ਅੱਛਾ, ਤੁਹਾਡੇ ਦੋਨਾਂ ਤੋਂ ਸਭ ਤੋਂ ਵੱਧ ਖਰਚੀਲਾ ਕੌਣ ਆ ਜਿਹੜਾ ਮਤਲਬ ਫਾਲਤੂ ਚੀਜ਼ਾਂ ਦੇ ਪੈਸੇ ਖਰਚ ਕਰਦਾ ਹੈ, ਕੱਪੜਿਆਂ ਤੇ ਜ਼ਿਆਦਾ?
ਇੱਕੋ ਜਿਹੀਆਂ ਨਹੀਂ ਤੇ ਮੈਂ
ਦੀਪ ਵੱਡੇ ਵੱਡੇ ਖਰਚੇ ਕਰ ਲੈਂਦੇ, ਮੈਂ ਛੋਟੇ ਛੋਟੇ ਕਰ ਲੈਂਦੀ।
ਇਹ ਤਾਂ ਵੱਡੇ ਵੱਡੇ ਕੀ ਕੋਈ ਇਨਵੈਸਟਮੈਂਟ ਹੀ ਕਰਦੇ ਹੋਵੋਗੇ ਤੁਸੀਂ। ਉਹ ਉਹ ਭੈਣੇ ਉਹ ਖਰਚਾ ਨਹੀਂ ਹੁੰਦਾ ਹੁੰਦਾ,
ਆਹੋ, ਉਹਨੂੰ ਖਰਚੇ ਕਰ ਹਾਂ
ਨਹੀਂ ਨਹੀਂ ਨਹੀਂ, ਕਈ ਹੈਗੀਆਂ ਬਿਹਾਈਂਡ ਦੀਆਂ ਚੀਜ਼ਾਂ ਕਈ ਜਿਹੜੀਆਂ ਮੈਂ ਕੈਮਰੇ ਦੇ ਸਾਹਮਣੇ ਨਹੀਂ ਕਹਿ ਸਕਦੀ।
ਪ੍ਰਾਪਰਟੀ is not ਖਰਚਾ। ਐਸਾ ਗੋਲਡ ਹੋ ਸਕਦਾ, ਗੋਲਡ ਵੀ ਇਨਵੈਸਟ।
ਨਹੀਂ, ਉਹ ਤਾਂ ਮੇਰੇ ਪਿੱਛੇ ਪਏ ਹੋਏ, ਤੂੰ ਗੋਲਡ ਦਾ ਨਾਮ ਕਿਉਂ ਲਿਆ?
ਨਾ, ਮੈਂ ਗੋਲਡ ਪੈਰ ਲਾਂਦਾ ਹੀ ਨਹੀਂ।
ਫਿਰ ਕੀ ਐਸੀ ਇਨਵੈਸਟਮੈਂਟ ਤੁਸੀਂ ਕਿਹੜੀ ਕਰਦੇ ਹੋ ਜਿਹੜੀ ਘਾਟੇ ਦੀ ਹੈ?
ਨਹੀਂ ਨਹੀਂ, ਇਹ ਗੱਡੀਆਂ ਦਾ ਮਤਲਬ ਹੁੰਦਾ ਮੈਨੂੰ ਸ਼ੌਂਕ ਸ਼ੌਂਕ ਨਹੀਂ ਉਦਾਂ, ਖਰਾਬ ਥੋੜੀ ਕਰਦਾ ਯਾਰ।
ਗੱਡੀਆਂ ਦੇ ਬਹੁਤ ਪੈਸੇ ਖਰਾਬ ਕਰਦੇ।
ਖਰਾਬ
ਅੱਛਾ, ਹੁਣ ਆਪਾਂ ਲੜੀਏ।
ਹੁਣ ਮਤਲਬ ਹੁਣ ਆ ਪਿੱਛੇ ਜੇ ਇੱਕ ਉਹ ਸੀਗਾ ਮੇਰਾ ਇੱਕ ਬੜੇ ਚਿਰ ਦਾ ਸੁਪਨਾ ਸੀਗਾ ਨਾ ਵੀ Vanity Van ਬਣਾਉਣੀ ਹੈ ਮੈਂ, ਮਤਲਬ ਕੈਂਪਰ ਵੈਨ ਜੀ, ਜਿਹਦੇ 'ਚ ਵਾਸ਼ਰੂਮ ਵੀ ਵਿੱਚ ਹੋਵੇ, ਉਹ ਵੀ ਇਹਦੇ ਲਈ ਬਣਾਈ ਸੀ, ਮਤਲਬ ਸਟੇਜ ਦੇ ਪਿੱਛੇ ਬੈਕ ਸਾਈਡ ਲੱਗ ਜਾਂਦੀ ਹੈ ਪਿਛਲੇ ਸਾਲ ਹਨਾ।
ਵਧੀਆ ਲੱਗ ਰਹੇ ਹੋ ਤੁਸੀਂ ਇੱਦਾਂ ਦੇ ਲੜਦੇ।
ਉਹ ਹੁਣ ਅਸੀਂ ਉਹ ਫਸ ਗਏ ਮਤਲਬ ਕਿਤੇ ਗਲਤ ਬੰਦੇ 'ਚ ਨਾ, ਉਹ ਹੁਣ ਤੇ ਉਹਦੇ ਤਰੀਕੇ ਨਾਲ ਬਣੀ ਨਹੀਂ ਹੈਗੀ ਜਿੱਦਾਂ ਚਾਹੀਦੀ ਸੀ। ਫਿਰ ਉਹਨੂੰ ਮੈਂ ਘਰੇ ਆ ਹੁਣ ਪਿਛਲੇ ਮੰਥ ਵਿਹਲਾ ਸੀ ਤੇ ਉਹ ਮੈਂ ਇੱਕ ਨਾਲ ਲੱਕੜ ਵਾਲਾ ਮਿਸਤਰੀ ਲਾ ਕੇ ਮੈਂ ਉਹਨੂੰ ਪੱਟ ਲਈ, ਖਿਲਾਰ ਲਈ। ਬਸ ਉਹ ਉਹਨੂੰ ਲੱਗਦਾ ਵੀ ਹੁਣ ਇਹ ਪੈਸੇ ਲਾਏ ਸੀ ਇਹਦੇ ਤੇ, ਹੁਣ ਇਹ ਖਿਲਾਰ ਲਈ, ਉਹ ਵੀ ਉਹ ਹੁਣ ਉਹ ਵਿੱਚੋਂ ਕੱ- ਕੱਟੀ ਨਹੀਂ ਹੋ ਰਹੀ।
ਉਹ ਕਿਰਾਏ ਤੇ ਲੈ ਲੈਣੀ ਸੀ।
ਇਹ ਕਹਿੰਦੀ ਆ ਵੀ ਕਿਰਾਏ ਤੇ ਲੈ ਜਾਇਆ ਕਰੋ, ਮੈਂ ਕਿਹਾ ਨਹੀਂ ਯਾਰ ਆਪਦੀ ਬਣਾਉਣੀ ਸੀ ਮੈਂ, ਪਰ ਉਹ ਮੈਂ ਉਹ ਜ਼ਿਆਦਾ ਨਹੀਂ
ਹਾਂ, ਕਿੰਨੇ ਪੈਸੇ ਖਰਾਬ ਕਰਤੇ?
ਦੱਸਦੇ ਨਹੀਂ ਹੈ, ਬਟ ਬਹੁਤ ਕੀਤੇ ਹੋਏ ਨੇ।
ਬ- ਨਹੀਂ ਪੰਦਰਾਂ ਕੁ ਲੱਖ ਦੀ ਹੈਗੀ ਸੀ ਉਹ, ਜ਼ਿਆਦਾ ਨਹੀਂ, ਪੰਦਰਾਂ ਵੀਹ ਹੋਊ ਵੱਧ ਤੋਂ ਵੱਧ।
ਪਹਿਲਾਂ ਕਹਿੰਦੇ ਸੀਗੇ ਕਿ ਮੈਂ ਵੀਹ ਲੱਖ ਰੁਪਏ ਖਰਾਬ ਕੀਤੇ, ਹੁਣ ਹੌਲੀ ਹੌਲੀ ਤੁਸੀਂ ਘਟਦੇ ਆਏ।
ਹੁਣ ਨਹੀਂ, ਹੁਣ ਜੇ ਫਾਰਚੂਨਰ ਗੱਡੀ ਲੈਣੀ ਹੋਵੇ ਅੱਜ ਆਪਾਂ ਹਨਾ, ਅੱਜ ਦੇ ਟਾਈਮ 'ਚ ਪੰਜਾਹ ਲੱਖ ਰੁਪਇਆ ਲੈਣਾ, ਮੈਂ ਫਾਰਚੂਨਰ ਨਹੀਂ ਮੈਂ ਲਈ ਤੇ ਹੁਣ
ਹਾਂ, ਪੰਜਾਹ ਲੱਖ ਰੁਪਏ ਨੇੜੇ ਤੇੜੇ।
ਲੈਣੀ ਚਾਹੀਦੀ ਸੀ।
ਨਹੀਂ, ਹੁਣ ਜਦੋਂ ਹਾਂ ਤੇ ਫਿਰ ਗੱਡ ਖਰਚਾ ਕਿਹਦਾ ਵੱਡਾ ਹੋਇਆ।
ਆ ਉਹ ਵੀ ਖਰਚਾ ਹੀ ਹੈ ਭੈਣੇ।
ਨਹੀਂ, ਬਟ ਮਤਲਬ ਚੀਜ਼ ਐਟਲੀਸਟ ਨਵੀਂ ਔਰ ਉਹ ਤਾਂ ਹੈ ਨਾ ਕਿ ਮਤਲਬ
ਹਾਂ
ਮੈਨੂੰ ਸਮਝ ਲੱਗ ਗਈ ਤੁਸੀਂ ਕਿਹੜੇ ਟੌਪਿਕ ਤੇ ਲੜਦੇ ਹੋਵੋਗੇ।
ਬਸ ਮੈਂ ਮਤਲਬ ਹੁਣ ਨਾ ਜਦੋਂ ਹੁਣ ਜਿਵੇਂ ਕੋਈ ਐ ਹੁੰਦਾ ਵੀ ਚੱਲ ਜਿਵੇਂ ਬਾਹਰੋਂ ਆਏ ਆ ਹਨਾ, ਤੇ ਉਦੋਂ ਹੁਣ ਇਹ ਕੰਮ ਕਰੀਏ ਆਪਾਂ, ਕੰਮ ਤੇ ਧਿਆਨ ਦੇਣ ਦੇ ਨਾਲ ਨਾਲ ਚੱਲ ਐਂ ਵੀ ਕੋਈ ਸੇਵਿੰਗ ਕਰ ਲਈਏ, ਕੋਈ ਪ੍ਰੋਪਰਟੀ ਮਾੜੀ ਮੋਟੀ ਬਣਾ ਲਈਏ, ਜਾਂ ਫਿਰ ਹੁਣ ਉਦੋਂ ਗੱਡੀਆਂ ਨਵੀਆਂ ਸੀ ਸਾਰੀਆਂ ਵੇਚ ਬੂਚ ਗਏ ਸੀ ਉਸ
ਵਾਈਟ ਵੀ ਹੁੰਦੇ ਨੇ।
ਹੂੰ, ਇੱਥੇ ਹੀ
ਤੋਂ, ਹਾਂ ਮਤਲਬ ਉਧਰ ਨੂੰ ਚੱਲ ਗਏ। ਹੁਣ ਉਸ ਤੋਂ ਬਾਅਦ ਫਿਰ ਕਿਸੇ ਕਿਸੇ ਗੱਲਾਂ 'ਚ ਮਤਲਬ ਜਿਵੇਂ ਕਿਸੇ ਨੇ ਮਤਲਬ ਤੂੰ ਮਿਲਿਆ ਮੈਨੂੰ
ਦੁਬਾਰਾ ਬਣਾਉਣਾ ਸਮਾਨ ਔਖਾ।
ਪੈਸੇ ਖਰਾਬ ਕਰਦੇ ਗੱਡੀਆਂ 'ਚ ਕਾਫੀ ਜ਼ਿਆਦਾ।
ਕਹਿ ਤਾ ਵੀ ਇੱਦਾਂ ਕਰਕੇ ਯਾਰ ਵੀ ਹਾਂ ਮੈਂ ਗੱਡੀ ਮੈਂ ਗੱਡੀ ਲੈਣੀ ਆ, ਨਹੀਂ ਯਾਰ ਤੂੰ ਆਹ ਲੈ ਜਾ ਖੜੀ ਆ, ਮੈਂ ਕਿਹਾ ਚੱਲ ਲੈ ਦੇ ਤੂੰ ਹੈ ਨਾ, ਵੀ ਉਹ ਬੰਦਾ ਫਿਰ ਉਹ ਬਾਅਦ 'ਚ ਹੋਰ ਤਰ੍ਹਾਂ ਦੀ ਨਿਕਲੀ, ਫਿਰ ਉਹ ਕਈ ਚੱਕਰਾਂ ਦੇ ਵਿੱਚ ਐਂ ਫਸ ਪੁੱਜ ਜਾਂਦੇ ਆ।
ਹੂੰ, ਤੁਸੀਂ ਜਿਮ ਫਰੀਕ ਕਦੋਂ ਤੋਂ?
ਜਦੋਂ ਤੋਂ ਸਟਾਰਟ ਕੀਤਾ ਸੀ ਉਸ ਤੋਂ ਬਾਅਦ।
ਸ਼ੁਰੂ ਤੋਂ ਹੀ।
ਨਹੀਂ, ਸ਼ੁਰੂ ਤੋਂ ਨਹੀਂ, ਮੈਂ ਪੰਦਰਾਂ ਚ ਸਟਾਰਟ ਕੀਤਾ ਸੀ।
ਮੈਂ ਹੀ ਸ਼ੁਰੂ ਕਰਾਇਆ ਸੀ, ਮੈਂ ਘਟ ਗਿਆ ਉਦੋਂ ਬਾਅਦ ਇਹ ਇਹ ਰੂਟੀਨ ਉੱਦਾਂ ਹੀ ਆ।
ਹਾਂਜੀ, ਇਹਨਾਂ ਨੇ ਸਟਾਰਟ ਕਰਵਾਇਆ ਸੀ, ਮੁੜ ਕੇ ਪਛਤਾਉਂਦੇ ਸੀ
ਕਿੰਨੇ ਸਾਲ ਹੋ ਗਏ ਤੁਹਾਨੂੰ ਫਿਰ
ਹਾਂ ਮੇਰਾ ਮੇਰਾ ਹਟ ਗਿਆ ਹੁਣ।
ਸਟਾਰਟ ਕਰਵਾ ਕੇ, ਕਿੱਥੇ ਪੰਗਾ ਦਿਲਾਤਾ ਇਹਨੇ।
ਫਿਟਨੈਸ 'ਚ ਕਿੰਨੀ ਦੇਰ ਹੋ ਗਈ ਤੁਹਾਨੂੰ ਭੈਣੇ? ਕਿੰਨੀ ਦੇਰ ਤੋਂ ਤੁਸੀਂ?
ਮੈਂ ਦਸ ਕੁ ਸਾਲ ਹੋ ਗਏ, ਦਸ ਸਾਲ ਤੋਂ ਜਿਮ ਵਿੱਚ ਦੀ ਕਿਸੇ ਵੇਲੇ ਜੇ ਛੱਡਿਆ ਜਾਂਦਾ ਤਾਂ ਫਿਰ ਬੜਾ।
ਤੇ ਤੁਸੀਂ ਆਪਣੀ ਸਵੇਰ ਤੋਂ ਲੈ ਕੇ?
ਇਹਨੂੰ ਜ਼ਿਆਦਾ ਫਿਟਨੈਸ ਦੇ ਪੰਪ ਨਾ ਮਾਰੀ, ਜਿਹੜਾ ਭੋਰਾ ਖਾਂਦੀ ਉਹ ਵੀ ਹਟ ਜਾਣਾ ਇਹਨੇ ਖਾਣੋਂ ਖਾਣੇ।
ਨਹੀਂ ਨਹੀਂ, ਮੈਂ ਤਾਂ ਡਾਈਟ ਪੁੱਛਣੀ ਹੈ। ਮੈਂ ਤਾਂ
ਨਹੀਂ, ਮੈਂ ਬਹੁਤ ਸਹੀ ਖਾਂਦੀ।
ਇਹ ਡਾਈਟ ਇਹ ਤਾਂ ਖਾਂਦੀ ਨਹੀਂ ਕੁਛ।
ਜਿਹੜੀਆਂ ਕੁੜੀਆਂ ਬਾਈ ਜੇ ਤੁਸੀਂ ਦੇਖੋ ਇਸ ਏਜ 'ਚ ਆ ਕੇ ਤੁਸੀਂ ਆਪਣਾ ਆਪ ਨੂੰ ਮੇਨਟੇਨ ਰੱਖਿਆ ਹੋਇਆ, ਬਹੁਤ ਵੱਡੀ ਕਲਾ ਹੈ।
ਨਹੀਂ, ਮੈਂ ਐਪਰੀਸ਼ੀਏਟ ਮੀ ਆ, ਐਪਰੀਸ਼ੀਏਟ ਮੀ।
ਇਹ ਛੋ ਛੋਟੀ ਤਾਂ ਹੈਗੀ ਐ, ਕਿੰਨੀ ਕੁ ਚੱਲ ਕਾਹਨੂੰ ਦੱਸਣੀ ਆ।
ਦੱਸ ਦੋ
ਨਹੀਂ, ਕੋਈ
ਨਹੀਂ ਨਹੀਂ
ਬਾਈ ਸਾਲ।
ਛੱਤੀ ਸੈਂਤੀ ਦੇ ਵਿੱਚ ਵਿੱਚ ਆ।
ਵੈਸੇ ਕੁੜੀਆਂ ਨੂੰ ਏਜ ਦੱਸਣੀ ਚਾਹੀਦੀ ਆਪਣੀ।
ਬਸ ਜਿੰਨੀ ਵੀ ਏਜ ਆ, ਮੈਂ ਤੋਂ ਛੇ ਸਾਲ ਵੱਡਾ, ਪੰਜ।
ਟੋਟਲ ਕਰ ਲਓ ਆਪੇ। ਹੈਂ, ਬਾਈ
ਤੁਸੀਂ
ਪੰਜ ਵੱਡਾ
ਬਾਈ ਬਾਈ ਚਾਲੀ ਟੱਪ ਗਿਆ।
ਚਾਲੀ ਪਲੱਸ ਹੋ ਗਏ।
ਮੈਂ, ਬਸ ਪੰਜ ਵੱਡਾ।
ਅੱਛਾ ਮੈਮ, ਕੀ ਡਾਈਟ ਹੈ ਤੁਹਾਡੀ? ਸਵੇਰ ਤੋਂ ਕਿੰਨੇ ਵਜੇ ਉੱਠਦੇ ਹੋ ਸਵੇਰੇ, ਰਾਤ ਨੂੰ ਕਿੰਨੇ ਵਜੇ ਸੌਂਦੇ ਹੋ?
ਮੈਂ ਸਵੇਰੇ ਵੈਸੇ ਬੱਚੇ ਸਕੂਲ ਜਾਂਦੇ ਕਿਉਂਕਿ ਮੇਰੇ ਸਿਰ ਤੇ ਰਿਸਪੌਂਸਿਬਿਲਟੀਜ਼ ਬਹੁਤ ਨੇ ਸਾਰੀ ਫੈਮਿਲੀ ਦੀਆਂ।
ਭਾਜੀ ਹੈਲਪ ਨਹੀਂ ਕਰਦੇ ਨਾਲ?
ਨਹੀਂ, ਇਹ ਉੱਦਾਂ ਨਹੀਂ ਕਰਦੇ ਹੈਗੇ, ਇਹਨਾਂ ਦੇ ਆ ਖੁਦ ਦੇ ਹੀ ਕੰਮ ਬਹੁਤ ਹੁੰਦੇ ਨੇ।
ਹੂੰ
ਚਲੋ ਪਹਿਲਾਂ ਤੁਹਾਡੀ ਰੂਟੀਨ ਪੁੱਛਦੇ, ਫਿਰ ਵੀਰੇ ਦੀ।
ਹੂੰ
ਅ, ਹਾਂਜੀ, ਬਸ ਅ, ਬੱਚਿਆਂ ਨੂੰ ਸਕੂਲ ਵਗੈਰਾ ਭੇਜਣਾ, ਹੁਣ ਤਾਂ ਹੋਲੀਡੇਜ਼ ਚੱਲਦੀਆਂ ਪਈਆਂ ਤੇ ਉਸ ਹਿਸਾਬ ਨਾਲ ਸਵੇਰੇ ਉੱਠ ਕੇ ਫਿਰ ਬੱਚਿਆਂ ਨੂੰ ਥੋੜਾ ਬਹੁਤਾ ਬ੍ਰੇਕਫਾਸਟ ਵਗੈਰਾ ਰੈਡੀ ਕਰਦੀ ਹਾਂ। ਬਾਕੀ ਫੈਮਿਲੀ ਜਿਹੜੀ ਆ ਉਹ ਬਾਕੀ ਕੰਮ ਕਰ ਲੈਂਦੇ, ਪਰ ਜਿਹੜਾ ਬ੍ਰੇਕਫਾਸਟ ਰੈਡੀ ਕਰਨਾ ਉਹ ਮੈਂ ਹੀ ਕਰਨਾ ਹੁੰਦਾ। ਫਿਰ ਥੋੜਾ ਕਿਚਨ ਵਗੈਰਾ ਕਰਕੇ ਉਸ ਤੋਂ ਬਾਅਦ ਹੁੰਦਾ ਮੈਂ ਜਿਮ ਚਲੀ ਜਾਵਾਂ।
ਵਾਹ। ਡਾਈਟ ਕੀ ਲੈਂਦੇ ਤੁਸੀਂ ਆਪ, ਕੀ ਖਾ ਕੇ ਜਾਂਦੇ ਹੋ ਜਿਮ ਸਵੇਰੇ?
ਮੈਂ ਪਹਿਲਾਂ ਉੱਠ ਕੇ ਗਰਮ ਪਾਣੀ ਵਗੈਰਾ ਪੀਂਦੀ ਹਾਂ, ਮਿਕਸ ਕਰਕੇ ਕੁਛ ਨਾ ਚੀਆ ਸੀਡਸ ਐਂਡ ਸਬਜ਼ਾ ਸੀਡਸ ਕੁਛ ਆਉਂਦੇ ਆ ਉਹ ਵਗੈਰਾ, ਮਤਲਬ ਚੇਂਜ ਕਰਦੀ ਰਹਿੰਦੀ ਹਾਂ।
ਠੀਕ ਹੈ ਜੀ। ਹੂੰ ਹੂੰ ਹੂੰ
ਦਾਣੇ ਜੇ ਆ, ਮੈਨੂੰ ਵੀ ਪਿਆ ਦਿੰਦੀ ਤੜਕੇ ਤੜਕੇ, ਹਾਂ ਜੋ ਵੀ ਹੁੰਦੇ ਆ।
ਹਾਂ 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 ਡੀਟੌਕਸ ਵਾਟਰ ਬਣਾ ਕੇ।
ਉਸ ਤੋਂ ਬਾਅਦ ਡਰਾਈ ਫਰੂਟਸ, ਔਰ ਮੈਂ ਪਿਛਲੇ ਦਸ ਪੰਦਰਾਂ ਸਾਲ ਤੋਂ ਸਵੇਰੇ ਐਪਲ ਜ਼ਰੂਰ ਖਾਂਦੀ ਹਾਂ।
ਹਾਂ ਹੂੰ
ਹੂੰ ਖਾਲੀ ਪੇਟ
ਹਾਂ, ਹਮੇਸ਼ਾ ਖਾਣਾ ਹੀ ਖਾਣਾ ਇੱਕ ਐਪਲ, ਖਾਲੀ ਪੇਟ ਨਹੀਂ, ਮਤਲਬ ਪਾਣੀ ਤੋਂ ਬਾਅਦ।
ਬ੍ਰੇਕਫਾਸਟ?
ਹਾਂਜੀ, ਫਿਰ ਉਸ ਤੋਂ ਬਾਅਦ ਜਾਂ ਓਟਸ ਵਗੈਰਾ ਲੈ ਲਏ ਬ੍ਰੇਕਫਾਸਟ, ਜਾਂ ਫਿਰ ਐਵੋਕੈਡੋ ਬ੍ਰੈਡ ਹੋ ਗਿਆ, ਇਹੀ ਹੁੰਦਾ ਬ੍ਰੇਕਫਾਸਟ ਡੇਲੀ।
ਓਕੇ ਓਕੇ ਓਕੇ। ਹੂੰ ਓਕੇ, ਤੇ ਦੁਪਹਿਰੇ?
ਹਾਂਜੀ, ਫਿਰ ਲੰਚ ਹੋ ਜਾਂਦਾ ਨਾਰਮਲ ਜਿਹੜਾ ਸਾਰੇ ਲੈਂਦੇ ਆ।
ਨਾਨ ਵੈਜੀਟੇਰੀਅਨ ਹੋ, ਵੈਜ?
ਵੈਜ।
ਵੈਜ। ਤੁਸੀਂ ਵੀ?
ਹਾਂਜੀ।
ਨਹੀਂ, ਮੈਨੂੰ ਜੋ ਮਿਲ ਜੇ ਮੈਂ ਖਾ ਲੈਣਾ।
ਨਹੀਂ,
ਤੁਸੀਂ ਕਿਉਂ ਪਿਓਰ ਵੈਜ ਹੋ?
ਮੈਂ ਐਕਚੁਅਲੀ ਦਸ ਪੰਦਰਾਂ ਸਾਲ ਹੋ ਗਏ ਪਿਓਰ ਵੈਜ ਨਹੀਂ ਹੈ। ਸਮ ਟਾਈਮ ਜਿਮ ਕਰਕੇ ਮੈਂ ਐਗ ਵਗੈਰਾ ਖਾ ਲੈਂਦੀ ਕਦੇ,
ਐਗੀਟੇਰੀਅਨ ਹੋ?
ਹਾਂ
ਬਟ ਉਹ ਵੀ ਮਤਲਬ ਬਹੁਤ ਘੱਟ, ਹੁਣ ਜਿੱਦਾਂ ਗਰਮੀ ਕਰਕੇ ਬਹੁਤ ਘੱਟ ਹੋਏ ਪਿਆ। ਸੋ ਮਤਲਬ ਚਿਕਨ ਵਗੈਰਾ ਤਾਂ ਕਦੀ ਨਹੀਂ ਖਾਦਾ ਹੈਗਾ ਦਸ ਪੰਦਰਾਂ ਸਾਲ ਤੋਂ। ਦੇਖ ਕੇ ਮਤਲਬ ਮਨ 'ਚ ਆ ਜਾਂਦਾ ਕਿ ਨਹੀਂ ਨਹੀਂ, ਕਿਸੇ ਦੀ ਜਾਨ ਨਹੀਂ ਲੈਣੀ।
ਨਹੀਂ, ਤੁਹਾਡੇ ਨਹੀਂ ਆਉਂਦਾ ਤਰਸ ਬਾਈ ਮਨ ਚ? ਮੈਂ ਮੈਂ ਵੀ
ਹੁਣ ਕਈ
ਨਹੀਂ, ਮੈਂ
ਵੈਜੀਟੇਰੀਅਨ ਆ
ਕਹਿਣਗੇ ਕਿ ਐਗ ਤੋਂ ਐਗ ਵੀ ਜਾਨ ਲੈਣੀ, ਪਰ ਮੈਨੂੰ ਲੱਗਦਾ ਐਗ, ਮੈਂ ਕਈ ਰੀਲਸ ਇਦਾਂ ਦੇ ਦੇਖੇ ਜਿਹਦੇ ਵਿੱਚ ਕਹਿੰਦੇ ਐਗ
ਐਕਚੁਅਲੀ।
ਮੈਂ ਮੈਂ ਇਹਨੂੰ
ਐਕਚੁਅਲੀ ਨਹੀਂ ਨਹੀਂ ਇਹ ਚ ਇਹ ਚ ਪਤਾ ਕੀ ਚੱਕਰ ਹੈ ਭੈਣੇ?
ਹੁੰਦੀ ਨਹੀਂ ਜਾਨ, ਪਤਾ ਨਹੀਂ ਕੀ ਮਤਲਬ ਉਹਦੇ ਪਿੱਛੇ ਉਹ ਕੁਝ ਹੈਗਾ ਨਾ, ਮਿੱਥ ਹੈਗਾ, ਪਤਾ ਨਹੀਂ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਜੇ ਅੱਜ ਕੱਲ ਦੀ ਲਾਈਫ 'ਚ ਨਾ ਭੈਣੇ, ਚਲੋ ਮੇਰਾ ਤਜਰਬਾ ਘੱਟ ਹੋ ਸਕਦਾ, ਅੱਜ ਦੀ ਜ਼ਿੰਦਗੀ 'ਚ ਨਾ ਜਿਹੜਾ ਬੰਦਾ ਜੋ ਚੀਜ਼ਾਂ ਆਪ ਕਰਦਾ ਹੋਵੇ, ਉਹਦੀ ਕੋਈ ਨਾ ਕੋਈ ਨਾ ਜਸਟੀਫਿਕੇਸ਼ਨ ਦੇਣ ਲਈ ਗੱਲ ਕੱਢ ਹੀ ਲੈਂਦਾ
ਹਾਂਜੀ, ਸਹੀ ਗੱਲ ਆ।
ਹਾਂ
ਕਿ ਮੈਂ ਐਗ ਖਾਣਾ ਜੀ, ਐਗ ਨਾਨ ਵੈਜ ਨਹੀਂ ਹੈਗੇ।
ਆ ਐਗ ਠੀਕ ਹੈ, ਐਗ ਠੀਕ ਹੈ।
ਨਹੀਂ ਨਹੀਂ ਮੈਂ ਤਾਂ ਮੈਨੂੰ ਮੈਂ ਉਹ ਖਾਣਾ ਬਸ ਜੋ ਇਹਨੂੰ ਖਵਾ ਦਿੰਦੀ ਆ, ਹਨਾ। ਸਾਡੇ ਚਿਕਨ ਚੁਕਨ ਬਣਦਾ ਨਹੀਂ ਉੱਦਾਂ ਘਰੇ, ਪਰ ਜਦੋਂ ਸਮ ਟਾਈਮ ਕਦੇ ਪਾਰਟੀ ਪੂਰਟੀ ਫਰੈਂਡ ਫਰੁੰਡ ਸਰਕਲ 'ਚ ਖਾ ਵੀ ਲਈਦਾ।
ਕਦੇ ਕਦੇ ਬਾਹਰ ਫਰੈਂਡਸ ਵਿੱਚ ਖਾ ਲੈਂਦੇ, ਬਟ ਜ਼ਿਆਦਾ ਵੀ ਨਹੀਂ ਹੈਗਾ ਕਿ ਘਰ ਬਣੀ ਜਾਵੇ।
ਮਤਲਬ ਕੋਈ ਉਹ ਨਹੀਂ ਆਪਣਾ ਹੈਗਾ, ਮਤਲਬ ਨਹੀਂ ਸਾਧ ਸੂਧ ਤਾਂ ਨਹੀਂ ਹੈਗਾ ਮੈਂ,
ਸਾਧ ਬੰਦੇ ਹੋ।
ਜ਼ਿਆਦਾ
ਮਤਲਬ ਵੀ
ਨਹੀਂ, ਮਤਲਬ ਸਾਦੀ ਮਿਲ ਜਾਵੇ, ਦਾਲ ਮਿਲ ਜਾਵੇ।
ਨਹੀਂ, ਇਹ ਸਵੇਰੇ ਦਲੀਆ ਦੁੱਧ ਵਗੈਰਾ ਇਹਨਾਂ ਦਾ ਡੇਲੀ ਹੈਗਾ ਵੀ ਉਹ ਖਾਣਾ ਹੀ ਖਾਣਾ ਹੈ।
ਨਹੀਂ ਜੋ ਮਤਲਬ ਇਹਨੇ ਮਤਲਬ ਅਸੀਂ ਕਿਤੇ ਗਏ ਆ ਜਾਂ ਕਿਤੇ ਹੋਰ ਗਏ ਆ, ਇਹਨੇ ਇਹਦਾ ਚੱਲ ਹੈਗਾ ਹਨਾ ਖਾਣ ਪੀਣ ਦਾ ਅਸੂਲ ਹੈ ਵੀ ਆਹ ਚੀਜ਼ ਇਹ ਮਿੱਠਾ ਜਾਂ ਜੋ ਚਾਹ ਨਹੀਂ, ਚਾਹ ਪੀਂਦੀ ਨਹੀਂ ਹੈ ਨਾ, ਪੀਣੀ ਨਹੀਂ।
ਹੂੰ
ਮੈਂ ਕਿਹਾ ਨਹੀਂ ਚੱਕਣੀ ਤਾਂ ਨਹੀਂ ਚੱਕਣੀ, ਗੁੱਸਾ ਕਰ ਜੇ ਤਾਂ ਕਰ ਜੇ।
ਮੈਨੂੰ ਐਂ ਹੁੰਦਾ ਵੀ ਚੱਲ ਹੁਣ ਯਾਰ ਅਗਲੇ ਨੂੰ ਆਊਗਾ, ਜੇ ਮੈਨੂੰ ਕਹੂੰਗਾ ਸਪੈਸ਼ਲ ਬੰਦਾ ਕੀ ਚੀਜ਼ ਬਣਾਊਗਾ ਵੀ ਚਾਹ ਪੀ ਲਓ, ਇੱਕ ਵਾਰੀ ਨਹੀਂ ਪੀਤੀ ਚੱਲ ਜੇ ਔਖੇ ਆ ਫਿਰ ਵੀ ਪੀ ਲਓ, ਹੈ ਨਾ।
ਹੂੰ
ਵੀ ਮੈਂ ਅਗਲੇ ਨੂੰ ਦੇਖਦਾ ਜ਼ਿਆਦਾ ਵੀ ਅਗਲੇ ਨੂੰ ਬੰਦੇ ਨੂੰ, ਹਾਂ ਵੀ ਅਗਲੇ ਨੂੰ ਦੁੱਖ ਨਾ ਦੁਖੀ ਨਾ ਕੀਤਾ ਜਾਵੇ ਜ਼ਿਆਦਾ, ਉਹ ਜਿਹਾ ਖਾ ਲਈਦਾ।
ਹਾਂ, ਮੂਡ ਕਿੱਦਾਂ ਦਾ? ਹੂੰ।